ਦੋਸਤੋ, ਸਤਿ ਸ਼੍ਰੀ ਅਕਾਲ। ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਦੀਆਂ ਅਹਿਮ ਖਬਰਾਂ ਦੀ ਗੱਲ ਕਰਨ ਤੋਂ ਪਹਿਲਾਂ ਅੱਜ ਦੇ ਲਾਈਵ ਪ੍ਰੋਗਰਾਮ ਵਿੱਚ ਵਿਸ਼ਾ ਲਿਆ ਅਸੀਂ ਪੁਲਿਸ ਦੇ ਟਾਊਟ। ਪੁਲਿਸ ਦੇ ਟਾਊਟ ਕਿਹਨਾਂ ਨੂੰ ਕਿਹਾ ਜਾਂਦਾ, ਇਸ 'ਤੇ ਚਰਚਾ ਕਰਾਂਗੇ। ਤੇ ਹੁਣ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਉਹ ਪੰਜ ਅਹਿਮ ਖਬਰਾਂ, ਕੱਲ੍ਹ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਇਹ ਖਬਰਾਂ। ਤਰਨਤਾਰਨ ਦੀ ਜਿਮਨੀ ਚੋਣ ਵਿੱਚ ਅੱਜ ਤੱਕ ਚੌਦਾਂ ਨਾਮਜ਼ਦਗੀਆਂ ਦਾਖਲ ਹੋ ਚੁੱਕੀਆਂ ਤੇ ਉੱਥੇ ਹੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਮਨੀ ਚੋਣ ਦੀ ਚੋਣ ਮੈਦਾਨ ਦੇ ਵਿੱਚ ਇੱਕ ਨਵੀਂ ਸਿਆਸੀ ਕਿੱਕਲੀ ਪਾਈ ਹੈ। ਇਸ ਸਿਆਸੀ ਕਿੱਕਲੀ ਦੀ ਚੋਣ ਮੈਦਾਨ ਦੇ ਵਿੱਚ ਖੁੰਡ ਚਰਚਾ ਸ਼ੁਰੂ ਹੋਣੀ ਆਮ ਗੱਲ ਹੈ। ਆਓ ਉਹਨਾਂ ਨੇ ਜਿਹੜੀ ਅੱਜ ਸਿਆਸੀ ਕਿੱਕਲੀ ਪਾਈ ਆ, ਉਹਦੇ ਵਿੱਚ ਕਿਹਾ ਕਿ ਹੁਣ ਗੱਲ ਨਹੀਂ ਬਣਦੀ ਸੁਖਬੀਰ ਦੀ, ਹੁਣ ਗੱਲ ਨਹੀਂ ਬਣਦੀ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਆਪ ਹੀ ਫਸਾਈ ਦਾ, ਹੁਣ ਮੁਲਾਕਾਤ ਕਰਨ ਨਾਭੇ ਜੇਲ੍ਹ ਵਿੱਚ ਜਾਈਦਾ। ਪਹਿਲਾਂ ਵੀ ਭਗਵੰਤ ਮਾਨ ਇਹੋ ਜਿਹੀਆਂ ਸਿਆਸੀ ਕਿੱਕਲੀਆਂ ਸੁਣਾਉਂਦੇ ਰਹੇ। ਤੇ ਆਓ ਤੀਸਰੀ ਖਬਰ ਇਹ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਕਾਲੀ ਆਗੂ ਆਮਦਨ ਨਾਲੋਂ ਵੱਧ ਜਾਇਦਾਦ ਦਾ ਸਾਹਮਣਾ ਕਰ ਰਿਹਾ ਨਾਭਾ ਜੇਲ੍ਹ ਦੇ ਵਿੱਚ ਬੰਦ ਬਿਕਰਮ ਸਿੰਘ ਮਜੀਠੀਆ ਦੀ ਨਿਆਂਇਕ ਹਿਰਾਸਤ ਇੱਕ ਨਵੰਬਰ ਤੱਕ ਵੱਧ ਗਈ ਹੈ। ਅੱਜ ਉਹਨਾਂ ਦੀ ਵੀਡੀਓ ਕਾਨਫਰੰਸ ਦੇ ਉੱਤੇ ਪੇਸ਼ੀ ਦੌਰਾਨ ਇਹ ਮੋਹਾਲੀ ਦੀ ਅਦਾਲਤ ਵਿੱਚ ਹੁਕਮ ਸੁਣਾਇਆ ਗਿਆ। ਚੌਥੀ ਖਬਰ ਇਹ ਹੈ ਕਿ ਡੀਐਸਪੀ ਨਾਭਾ ਤੋਂ ਮਨਦੀਪ ਕੌਰ, ਜਿਨ੍ਹਾਂ ਦਾ ਪਿਛਲੇ ਦਿਨੀ ਕਿਸਾਨਾਂ ਨਾਲ ਇੱਕ ਵਿਵਾਦ ਹੋ ਗਿਆ ਸੀ ਇੱਕ ਧਰਨੇ ਦੌਰਾਨ, ਉਹਨਾਂ ਦਾ ਅੱਜ ਪਟਿਆਲਾ ਤੋਂ ਪਟਿਆਲਾ ਰਾਜਪੁਰਾ ਹਾਈਵੇ ਤੇ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਇਸ ਹਾਦਸੇ ਦੇ ਦੌਰਾਨ ਮਨਦੀਪ ਕੌਰ ਦੇ ਹੱਥ ਦਾ ਫ੍ਰੈਕਚਰ ਅਤੇ ਉਹਨਾਂ ਦੇ ਗਨਮੈਨ ਦੇ ਸਿਰ ਤੇ ਸੱਟਾਂ ਵੱਜਣ ਦਾ ਜਿਹੜਾ ਆ ਉਹ ਸਮਾਚਾਰ ਮਿਲਿਆ। ਤੇ ਆਓ ਅੱਜ ਦੀ ਜਿਹੜੀ ਪੰਜਵੀਂ ਖਬਰ ਹੈ ਉਹ ਤੁਹਾਨੂੰ ਇਹ ਸੁਣਾ ਰਹੇ ਹਾਂ ਕਿ ਸੁਖਬੀਰ ਬਾਦਲ ਨੇ ਡੀਆਈਜੀ ਹਰ ਹਰਚਰਨ ਸਿੰਘ ਭੁੱਲਰ ਤੇ ਜੋ ਸੀਬੀਆਈ ਨੇ ਰੇਡ ਕਰਕੇ ਬੜਾ ਵੱਡਾ ਜਿਹੜਾ ਹੈ ਨਗਦ ਅੱਠ ਕਰੋੜ ਕੈਸ਼, ਢਾਈ ਕਿਲੋ ਸੋਨਾ ਫੜਿਆ, ਉਸ ਨੂੰ ਲੈ ਕੇ ਇੱਕ ਦਿਨ ਵੀ ਸੀਬੀਆਈ ਵੱਲੋਂ ਰਿਮਾਂਡ ਨਹੀਂ ਲਿਆ ਗਿਆ। ਇਹਦੇ ਤੇ ਉਹਨਾਂ ਨੇ ਆਪਣੀ ਪੋਸਟ ਤੇ ਲਿਖਿਆ ਕਿ ਹੈਰਾਨੀ ਵਾਲੀ ਗੱਲ ਹੈ ਕਿ ਇੰਨੀ ਵੱਡੀ ਬਰਾਮਦੀ, ਉਸ ਦੇ ਬਾਵਜੂਦ ਵੀ ਇੱਕ ਦਿਨ ਦਾ ਪੁਲਿਸ ਰਿਮਾਂਡ ਨਹੀਂ ਲਿਆ ਗਿਆ। ਤੇ ਆਓ ਹੁਣ ਚਰਚਾ ਕਰ ਲੈਂਦੇ ਹਾਂ। ਤੁਸੀਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਸੀਬੀਆਈ ਵੱਲੋਂ ਮਾਰੇ ਗਏ ਛਾਪੇ ਦੌਰਾਨ ਅੱਠ ਕਰੋੜ ਨਗਦ, ਢਾਈ ਕਿਲੋ ਸੋਨਾ ਅਤੇ ਬਹੁਤ ਸਾਰੀਆਂ ਕੀਮਤੀ ਘੜੀਆਂ ਦੀ ਬਰਾਮਦਗੀ ਤੇ ਉੱਥੇ ਹੀ ਇੱਕ ਅਜਿਹੀ ਡਾਇਰੀ ਵੀ ਫੜੇ ਜਾਣ ਦੀ ਚਰਚਾ ਹੈ ਜਿਸ ਵਿੱਚ ਹੋਰ ਵੀ ਬਹੁਤ ਸਾਰੇ ਰਾਜ ਜਿਹੜੇ ਆ ਉਹ ਸੀਬੀਆਈ ਦੇ ਹੱਥ ਲੱਗੇ ਆ। ਤੇ ਹੁਣ ਚਰਚਾ ਬਣੀ ਲੰਘੇ ਇੱਕ ਦੋ ਦਿਨਾਂ ਵਿੱਚ ਕਿ ਪੁਲਿਸ ਟਾਊਟ ਭੁੱਲਰ ਨੂੰ ਫਸਾਉਣ ਵਿੱਚ ਜ਼ਿੰਮੇਵਾਰ ਹੈ। ਪੁਲਿਸ ਟਾਊਟ ਅਕਸਰ ਇਹ ਸ਼ਬਦ ਸੁਣਿਆ ਜਾਂਦਾ ਹੈ। ਜਦੋਂ ਵੀ ਪਿੰਡਾਂ ਵਿੱਚ ਪਿਛਲੇ ਸਮੇਂ 'ਚ ਚਰਚਾ ਹੋਣੀ ਕਿ ਕਿਸੇ ਦੀ ਸ਼ਰਾਬ ਦੀ ਭੱਠੀ ਫੜੀ ਗਈ, ਕਿਹਾ ਜਾਂਦਾ ਸੀ ਕਿ ਕਿਸੇ ਪੁਲਿਸ ਟਾਊਟ ਦਾ ਕੰਮ ਹੈ। ਪੁਲਿਸ ਟਾਊਟ ਸੌਦੇਬਾਜ਼ੀਆਂ ਵੀ ਕਰਾਉਂਦੇ ਹੈ, ਪੁਲਿਸ ਟਾਊਟ ਵੱਧ ਘੱਟ ਗੱਲ ਵੀ ਜਿਹੜੀ ਆ ਉਹ ਪੁਲਿਸ ਤੱਕ ਪਹੁੰਚਾਉਂਦੇ ਆ। ਪਿੰਡਾਂ ਵਿੱਚ ਪਿਛਲੇ ਸਮੇਂ ਦੌਰਾਨ ਪੁਲਿਸ ਟਾਊਟ ਨੂੰ ਲੈ ਕੇ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਰਹੀਆਂ। ਬਜ਼ੁਰਗ ਸੱਥਾਂ ਵਿੱਚ ਇਹ ਚਰਚਾ ਕਰਦੇ ਹੁੰਦੇ ਸੀ ਕਿ ਪੁਲਿਸ ਟਾਊਟ ਨੇ ਕਿਸ ਨੂੰ ਫੜਾ ਤਾ, ਪੁਲਿਸ ਟਾਊਟ ਰਾਹੀਂ ਕਿਸ ਨੂੰ ਛਡਾਇਆ। ਪੱਤਰਕਾਰੀ ਦੌਰਾਨ ਇਹ ਵੀ ਚਰਚਾ ਸੁਣੀ ਹੈ ਕਿ ਪੁਲਿਸ ਟਾਊਟ ਕਈ ਵਾਰੀ ਪੁਲਿਸ ਦੇ ਨਾਂ ਤੇ ਵੀ ਪੈਸੇ ਖਾ ਜਾਂਦੇ ਆ। ਐਸਐਚਓ ਜਦੋਂ ਕਿਸੇ ਮਾਮਲੇ ਨੂੰ ਲੈ ਕੇ ਕਿਸੇ ਮਾਮਲੇ 'ਚ ਕਿਸੇ ਨੂੰ ਫੜ ਕੇ ਛੱਡ ਦਿੰਦੇ ਆ, ਪੁਲਿਸ ਨੂੰ ਟਾਊਟ ਨੇ ਕੀ ਦਿੱਤਾ ਤਾਂ ਅੱਗਿਓਂ ਕੀ ਲੈ ਲਿਆ, ਇਹ ਵੀ ਕਹਾਣੀਆਂ ਪਿਛਲੇ ਸਮੇਂ 'ਚ ਸੁਣਦੇ ਰਹੇ ਹਾਂ। ਉਹ ਵਿਅਕਤੀ ਕਿੰਨੇ ਚੁਸਤ ਚਲਾਕ ਹੋਣਗੇ ਜਿਹੜੇ ਪੁਲਿਸ ਦੇ ਨਾਂ ਤੇ ਲੋਕਾਂ ਕੋਲ ਪੈਸੇ ਲੈ ਲੈਂਦੇ ਆ। ਪਿਛਲੇ ਦਿਨੀ ਫਿਲੌਰ ਦੇ ਵਿੱਚ ਐਸਐਚਓ ਭੂਸ਼ਣ ਕੁਮਾਰ ਦੇ ਮਾਮਲੇ ਨੂੰ ਲੈ ਕੇ ਵੀ ਪੁਲਿਸ ਟੌਟ ਆਪਣੇ ਸੰਗੀ ਸਾਥੀਆਂ ਤੋਂ ਇਹ ਗੱਲ ਨੂੰ ਕਹਿ ਕੇ ਪੈਸੇ ਮੰਗਣ ਦੀ ਗੱਲ ਕਰਦੇ ਰਹੇ ਕਿ ਭੂਸ਼ਣ ਦੇ ਉੱਤੇ ਇਸ ਵੇਲੇ ਔਖਾ ਵੇਲਾ ਹੈ ਤੇ ਮੂਹਰੇ ਪੈਸੇ ਕਰੋੜ ਰੁਪਈਆ ਮੰਗ ਲਿਆ ਸਮਝੌਤੇ ਲਈ, ਤੇ ਪੁਲਿਸ ਟੌਟ ਇਸ ਤਰ੍ਹਾਂ ਆਪਣੀਆਂ ਸਾਮੀਆਂ ਤੋਂ ਪੁਲਿਸ ਦੇ ਨਾਂ ਤੇ ਪੈਸੇ ਵੀ ਇਕੱਠੇ ਕਰ ਲੈਂਦੇ ਆ। ਪੁਲਿਸ ਅਫਸਰ ਹਮੇਸ਼ਾ ਹੀ ਪੁਲਿਸ ਟੌਟਾਂ ਰਾਹੀਂ ਪੈਸੇ ਦਾ ਲੈਣ ਦੇਣ ਲੋਕੀ ਦੱਸਦੇ ਆ ਵੀ ਕਰਦੇ ਆ। ਸਕ੍ਰੈਪ ਵਾਲੇ ਕੁਆੜੀਏ ਨੇ ਵੀ ਇੱਕ ਪੁਲਿਸ ਟੌਟ ਰਾਹੀਂ ਆਪਣੀ ਗੱਲਬਾਤ ਸ਼ੁਰੂ ਕੀਤੀ ਦੱਸੀ ਜਾਂਦੀ ਸੀ। ਹੁਣ ਕਈਆਂ ਨੂੰ ਮਹਿਸੂਸ ਹੋਇਆ ਕਿ ਵੱਡਾ ਅਫਸਰ ਜਿਹੜਾ ਆ ਉਹ ਪੁਲਿਸ ਟੌਟ ਦੀਆਂ ਗੱਲਾਂ ਵਿੱਚ ਆ ਕੇ ਫੜਿਆ ਗਿਆ, ਜਦੋਂ ਕਿ ਸੀਬੀਆਈ ਨੇ ਡੀਆਈਜੀ ਨੂੰ ਪੈਸੇ ਫੜਦੇ ਨੂੰ ਰੰਗੇ ਹੱਥੀਂ ਫੜਿਆ ਤੇ ਪੁਲਿਸ ਟੌਟ ਦਾ ਤਾਂ ਕੰਮ ਹੈ ਗੱਲ ਕਰਵਾਉਣੀ। ਸੋ ਦੋਸਤੋ, ਅਕਸਰ ਹੀ ਲੋਕ ਪੁਲਿਸ ਟੌਟ ਤੋਂ ਤੋਬਾ ਕਰਦੇ ਆ, ਪਰ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕ ਪੁਲਿਸ ਟੌਟ ਦੀ ਮਦਦ ਲੈਂਦੇ ਆ। ਅਕਸਰ ਪਿੰਡਾਂ ਕਸਬਿਆਂ ਵਿੱਚ ਦੇਖਿਆ ਜਾਂਦਾ ਅਜਿਹੇ ਕਿਸਮ ਦੇ ਲੋਕ ਜਿਹੜੇ ਆ ਉਹਦੀ ਉਹਨਾਂ ਦੀ ਪੁਲਿਸ ਨਾਲ ਬੜੀ ਨੇੜਤੀ ਨੇੜਤਾ ਹੁੰਦੀ ਹੈ, ਪੁਲਿਸ ਦੇ ਹਮਦਰਦ ਵੀ ਇਹਨਾਂ ਨੂੰ ਕਿਹਾ ਜਾਂਦਾ। ਸੋ ਦੋਸਤੋ, ਅੱਜ ਦਾ ਇਹ ਲਾਈਵ ਪ੍ਰੋਗਰਾਮ, ਅੱਜ ਦਾ ਇਹ ਵਿਸ਼ਾ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ੍ਹ ਫਿਰ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਆਵਾਂਗੇ। ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਵਾਰ ਫੇਰ ਤੁਹਾਨੂੰ ਅੱਜ ਫੇਰ ਬੇਨਤੀ ਕਰ ਲੈਂਦੇ ਹਾਂ ਕਿ ਅਗਰ ਤੁਹਾਨੂੰ BilgaNews Online ਦੇ ਪ੍ਰੋਗਰਾਮ ਚੰਗੇ ਲੱਗਦੇ ਆ, ਤੁਸੀਂ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ।
ਦੋਸਤੋ, ਇਹੀ ਤੁਹਾਡੇ ਤੋਂ ਅਸੀਂ ਮਦਦ ਲਗਾਤਾਰ ਮੰਗਦੇ ਹਾਂ ਕਿ ਪੇਜ ਨੂੰ ਫੋਲੋ ਕਰਨਾ ਭੁੱਲਣਾ, ਤਾਂ ਕਿ ਸਾਡੇ ਪ੍ਰੋਗਰਾਮਾਂ ਦਾ ਤੁਹਾਨੂੰ ਨੋਟੀਫਿਕੇਸ਼ਨ, ਅਗਰ ਤੁਸੀਂ ਫੇਸਬੁੱਕ ਤੇ ਵੇਖਦੇ ਹੋ ਤੁਹਾਨੂੰ ਤੁਰੰਤ ਨੋਟੀਫਿਕੇਸ਼ਨ ਆਊਗਾ। ਜੇ ਤੁਸੀਂ BilgaNews Online ਨੂੰ ਯੂਟਿਊਬ ਤੇ ਵੇਖ ਰਹੇ ਹੋ, ਹਰ ਵੀਡੀਓ ਦਾ ਤੁਹਾਨੂੰ ਤੁਰੰਤ ਨੋਟੀਫਿਕੇਸ਼ਨ ਜਿਹੜਾ ਉਹ ਮਿਲੇਗਾ। ਤੁਹਾਨੂੰ ਇਹ ਵੀਡੀਓ ਸਰਚ ਕਰਨ ਦੀ ਲੋੜ ਨਹੀਂ ਪਵੇਗੀ। ਸੋ ਦੋਸਤੋ, ਇੱਥੇ ਹੀ ਅੱਜ ਦਾ ਪ੍ਰੋਗਰਾਮ ਕਰਦੇ ਸਮਾਪਤ। ਕੱਲ ਫਿਰ ਨਵਾਂ ਵਿਸ਼ਾ ਲੈ ਕੇ ਤੁਹਾਡੇ ਲਈ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।